ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੇ ਲਈ ਸੁਨਹਿਰੀ ਸ਼ੁਭ ਭਾਵਨਾਵਾਂ ਲੈ ਕੇ ਆ ਰਿਹਾ ਹੈ 2026। ਕੁੰਭ ਰਾਸ਼ੀ ਵਾਲਿਆਂ ਨੂੰ ਅੱਜ ਦੱਸਾਂਗੇ 2026 ਸਾਲ ਇਹਨਾਂ ਦੇ ਲਈ ਕਿਵੇਂ ਦਾ ਰਹੇਗਾ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਉਤਰਦੀ ਹੋਈ ਸਾੜੇ ਸਤੀ ਦੇ ਵਿੱਚ ਕਈ ਗ੍ਰਹਿ ਮਿਲ ਕੇ ਕੁੰਭ ਰਾਸ਼ੀ ਵਾਲਿਆਂ ਨੂੰ ਦੇਣਗੇ ਕਈ ਸੁਖਾਂਤ ਸਰਪ੍ਰਾਈਜ਼। ਸਮਾਜ ਵਿੱਚ ਸਟੇਟਸ ਵਧੇਗਾ ਤੁਹਾਡਾ, ਪ੍ਰਮੋਸ਼ਨ ਦਾ ਯੋਗ ਵੀ ਬਣੇਗਾ ਤੇ ਨਵਾਂ ਵਾਹਨ ਤੇ ਫਲੈਟ ਖਰੀਦਣ ਦੇ ਨਾਲ ਨਾਲ ਵਿਦੇਸ਼ ਜਾਣ ਦਾ ਸੁਪਨਾ ਵੀ ਪੂਰਾ ਹੋਵੇਗਾ 2026 ਦੇ ਵਿੱਚ। ਕੁੰਭ ਰਾਸ਼ੀ ਵਾਲਿਓ, ਜਾਣੇ ਜਿਨ੍ਹਾਂ ਦਾ 2025 ਪਰੇਸ਼ਾਨੀ ਦੇ ਵਿੱਚ ਲੰਘਿਆ ਸੀ, ਉਹਨਾਂ ਲਈ 2026 ਕਿਵੇਂ ਦਾ ਰਹਿਣ ਵਾਲਾ ਹੈ, ਕਿਹੜੇ-ਕਿਹੜੇ ਗ੍ਰਹਿ ਤੁਹਾਨੂੰ ਫਾਇਦਾ ਦੇਣ ਵਾਲੇ ਹਨ, ਕਿੱਥੇ ਤੁਹਾਨੂੰ ਸਾਵਧਾਨ ਰਹਿਣਾ ਹੈ, ਲਵ ਲਾਈਫ ਤੋਂ ਲੈ ਕੇ ਕੈਰੀਅਰ ਤੱਕ ਅਤੇ ਬਿਜ਼ਨਸ ਤੋਂ ਲੈ ਕੇ ਤੁਹਾਡੀ ਹੈਲਥ ਤੱਕ ਕਿਹੋ ਜਿਹੇ ਨਤੀਜੇ ਤੁਹਾਨੂੰ ਮਿਲਣਗੇ, ਇਹ ਪੂਰਾ ਲੇਖਾ ਜੋਖਾ ਇਸ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਦੋਸਤੋ, ਇਹ ਭਵਿੱਖਬਾਣੀ ਖਾਸ ਤੌਰ ਤੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਤਿਆਰ ਕੀਤੀ ਗਈ ਹੈ, ਇਸ ਲਈ ਕੁੰਭ ਰਾਸ਼ੀ ਵਾਲੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣ, ਕਿਉਂਕਿ ਇਹ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਦੋਸਤੋ, ਤੁਹਾਡੇ ਜਨਮ ਦੇ ਸਮੇਂ ਚੰਦਰਮਾ ਜਿਸ ਰਾਸ਼ੀ ਵਿੱਚ ਗੋਚਰ ਕਰ ਰਹੇ ਹੁੰਦੇ ਹਨ, ਉਹੀ ਕੁੰਡਲੀ ਦੇ ਵਿੱਚ ਤੁਹਾਡੀ ਰਾਸ਼ੀ ਹੁੰਦੀ ਹੈ। ਜੇ ਤੁਹਾਡੇ ਕੋਲ ਆਪਣੀ ਕੁੰਡਲੀ ਨਹੀਂ ਹੈ, ਤੁਹਾਨੂੰ ਆਪਣੀ ਡੇਟ ਆਫ ਬਰਥ ਪਤਾ ਨਹੀਂ ਹੈ, ਤਾਂ ਤੁਸੀਂ ਆਪਣੇ ਨਾਮ ਦੇ ਪਹਿਲੇ ਅੱਖਰ ਦੇ ਮੁਤਾਬਕ ਮੇਰੀ ਇਹ ਵੀਡੀਓ ਦੇਖ ਸਕਦੇ ਹੋ। ਜਿਨ੍ਹਾਂ ਲੋਕਾਂ ਦਾ ਨਾਮ ਗੁ, ਗ, ਗੋ, ਸ, ਸੀ, ਸੂ, ਸੇ ਸ਼ੁਰੂ ਹੁੰਦਾ ਹੈ, ਅਜਿਹੇ ਲੋਕਾਂ ਦੀ ਰਾਸ਼ੀ ਕੁੰਭ ਹੈ। ਕੁੰਭ ਰਾਸ਼ੀ ਵਾਲਿਆਂ ਦੀ ਖਾਸੀਅਤ ਇਹ ਹੁੰਦੀ ਹੈ ਕਿ ਕੁੰਭ ਰਾਸ਼ੀ ਵਾਲੇ ਸ਼ਨੀ ਦੀ ਰਾਸ਼ੀ ਹੈ। ਕੁੰਭ ਰਾਸ਼ੀ ਸ਼ਨੀ ਦੀ ਰਾਸ਼ੀ ਹੈ ਤੇ ਕੁੰਭ ਰਾਸ਼ੀ ਵਾਲਿਆਂ ਦੇ ਅੰਦਰ ਬਹੁਤ ਸਾਰੇ ਅਜਿਹੇ ਹੁਨਰ ਹੁੰਦੇ ਹਨ ਜੋ ਅਕਸਰ ਦੂਜਿਆਂ ਨੂੰ ਪਤਾ ਨਹੀਂ ਲੱਗਦੇ। ਇਹ ਲੋਕ ਬਹੁਤ ਹੀ ਇੰਟੈਲੀਜੈਂਟ ਹੁੰਦੇ ਹਨ, ਸੁਤੰਤਰ ਵਿਚਾਰਾਂ ਦੇ ਹੁੰਦੇ ਹਨ, ਬਹੁਤ ਸਵੈਮਾਨ ਵਾਲੇ ਹੁੰਦੇ ਹਨ, ਚੰਗੀ ਪਲੈਨਿੰਗ ਕਰਨ ਵਾਲੇ ਹੁੰਦੇ ਹਨ। ਇਹਨਾਂ ਦੀ ਸਭ ਤੋਂ ਵੱਡੀ ਤਾਕਤ ਇਹਨਾਂ ਦੀ ਕ੍ਰੀਏਟੀਵਿਟੀ ਹੁੰਦੀ ਹੈ, ਇਹਨਾਂ ਦੀ ਮੌਲਿਕਤਾ ਹੁੰਦੀ ਹੈ ਅਤੇ ਇਹ ਭੇਡ ਚਾਲ ਚੱਲਣ ਦੀ ਬਜਾਏ ਆਪਣੇ ਵਿਚਾਰਾਂ ਤੇ, ਆਪਣੇ ਅਸੂਲਾਂ ਤੇ ਚੱਲਦੇ ਹਨ। ਇਹਨਾਂ ਦੀ ਸ਼ਖਸੀਅਤ ਆਕਰਸ਼ਿਤ ਹੁੰਦੀ ਹੈ। ਇਹ ਲੋਕਾਂ ਨਾਲ ਕਨੈਕਟ ਕਰਨਾ ਪਸੰਦ ਕਰਦੇ ਹਨ। ਇਹ ਬਹੁਤ ਹੀ ਗਿਆਨ ਵਾਲੇ ਹੁੰਦੇ ਹਨ, ਪਰ ਵੀ ਹੁੰਦੇ ਹਨ ਤੇ ਐਨਰਜੀ ਨਾਲ ਭਰਪੂਰ ਹੁੰਦੇ ਹਨ। ਜੀਵਨ ਵਿੱਚ ਰਿਸਕ ਲੈਣਾ ਪਸੰਦ ਕਰਦੇ ਹਨ ਅਤੇ ਰਿਸਕ ਲੈ ਕੇ ਚੁਣੌਤੀਆਂ ਨੂੰ ਕਬੂਲ ਕਰਦੇ ਹੋਏ ਅੱਗੇ ਵਧਦੇ ਜਾਂਦੇ ਹਨ। ਦੋਸਤੋ, 2026 ਆਪਣੀ ਬੰਦ ਮੁੱਠੀ ਵਿੱਚ ਕੁੰਭ ਰਾਸ਼ੀ ਵਾਲਿਆਂ ਲਈ ਕਈ ਸੁਖਾਂਤ ਮੌਕੇ ਲੈ ਕੇ ਆ ਰਿਹਾ ਹੈ। ਸ਼ਨੀ ਦੀ ਸਾਢੇ ਸਾਤੀ ਵੀ ਚੱਲ ਰਹੀ ਹੈ, ਜਿਸ ਦਾ ਇਹ ਉਤਰਦਾ ਹੋਇਆ ਚਰਨ ਹੈ ਤੇ ਜਾਨੀ ਉਤਰਦੀ ਹੋਈ ਸਾਢੇ ਸਾਤੀ ਹਮੇਸ਼ਾ ਰਾਹਤ ਦੇ ਕੇ ਜਾਂਦੀ ਹੈ। 2026 ਵਿੱਚ ਸ਼ਨੀ ਇੱਕੋ ਇੱਕ ਅਜਿਹੇ ਗ੍ਰਹਿ ਹਨ ਜੋ ਆਪਣੀ ਚਾਲ ਨਹੀਂ ਬਦਲਣਗੇ, ਬਾਕੀ ਸਾਰੇ 8 ਗ੍ਰਹਿ ਆਪਣਾ ਰਾਸ਼ੀ ਪਰਿਵਰਤਨ ਕਰਨਗੇ। ਰਾਹੂ ਅਤੇ ਕੇਤੂ 2026 ਵਿੱਚ ਨਵੰਬਰ ਦੇ ਅੰਤ ਤੱਕ ਅਤੇ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਆਪਣੀਆਂ ਰਾਸ਼ੀਆਂ ਵਿੱਚ ਬਣੇ ਰਹਿਣਗੇ ਅਤੇ 5 ਦਸੰਬਰ 2026 ਨੂੰ ਸਾਲ 2026 ਦਾ ਪਹਿਲਾ ਰਾਸ਼ੀ ਪਰਿਵਰਤਨ ਕਰਨਗੇ। ਰਾਹੂ ਕੁੰਭ ਰਾਸ਼ੀ ਤੋਂ ਨਿਕਲ ਕੇ ਮਕਰ ਰਾਸ਼ੀ ਵਿੱਚ ਆ ਜਾਣਗੇ ਤੇ ਕੇਤੂ ਸਿੰਘ ਰਾਸ਼ੀ ਤੋਂ ਨਿਕਲ ਕੇ ਕਰਕ ਰਾਸ਼ੀ ਵਿੱਚ ਆ ਜਾਣਗੇ, ਕਿਉਂਕਿ ਇਹ 1.5 ਸਾਲ ਇੱਕ ਰਾਸ਼ੀ ਵਿੱਚ ਰਹਿੰਦੇ ਹਨ। ਦੋਸਤੋ, 2026 ਵਿੱਚ 2 ਸੂਰਜ ਗ੍ਰਹਿਣ ਲੱਗਣਗੇ, 2 ਚੰਦਰ ਗ੍ਰਹਿਣ ਲੱਗਣਗੇ ਤੇ ਇਹ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਤੇ ਕਾਫੀ ਗਹਿਰਾ ਪ੍ਰਭਾਵ ਵੀ ਪਾਉਣ ਵਾਲੇ ਹਨ। ਇਸ ਤਰ੍ਹਾਂ ਗ੍ਰਹਿਾਂ ਦਾ ਇਹ ਖੇਲ ਕੁੰਭ ਰਾਸ਼ੀ ਵਾਲਿਆਂ ਨੂੰ ਕਈ ਸਰਪ੍ਰਾਈਜ਼ ਦੇਣ ਵਾਲਾ ਹੈ। ਲਵ ਲਾਈਫ ਤੋਂ ਕੈਰੀਅਰ ਤੱਕ, ਪੜ੍ਹਾਈ ਤੋਂ ਲੈ ਕੇ ਸਿਹਤ ਦੇ ਮੋਰਚੇ ਤੱਕ, ਪਰਸਨਲ ਲਾਈਫ ਤੋਂ ਲੈ ਕੇ ਪ੍ਰੋਫੈਸ਼ਨਲ ਲਾਈਫ ਤੱਕ 2026 ਵਿੱਚ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਵਿੱਚ ਕਾਫੀ ਸੁਖਾਂਤ ਘਟਨਾਵਾਂ ਹੋਣ ਵਾਲੀਆਂ ਹਨ। ਕਈ ਟਰਨਿੰਗ ਪੁਆਇੰਟ ਆਉਣ ਵਾਲੇ ਹਨ। ਕੈਰੀਅਰ, ਬਿਜ਼ਨਸ, ਵਿੱਤ ਦੇ ਵਿੱਚ ਕੁੰਭ ਰਾਸ਼ੀ ਦੇ ਲੋਕ ਜੇ ਬਿਜ਼ਨਸ ਲਾਈਨ ਵਿੱਚ ਹਨ ਤਾਂ ਬਿਜ਼ਨਸ ਨੂੰ ਵਿਸਤਾਰ ਦੇ ਸਕਦੇ ਹਨ। ਬਿਜ਼ਨਸ ਵਿੱਚ ਕੋਈ ਨਵਾਂ ਪਾਰਟਨਰ ਮਿਲ ਸਕਦਾ ਹੈ, ਜਿਸ ਨਾਲ ਬਿਜ਼ਨਸ ਨੂੰ ਹੋਰ ਵੀ ਬੂਸਟ ਦੇਣ ਵਿੱਚ ਤੁਸੀਂ ਕਾਮਯਾਬ ਰਹੋਗੇ। ਇਸ ਦੌਰਾਨ ਤੁਹਾਨੂੰ ਵੱਡੇ ਆਰਡਰ ਮਿਲ ਸਕਦੇ ਹਨ। ਬਿਜ਼ਨਸ ਦੇ ਸਿਲਸਿਲੇ ਵਿੱਚ ਕੀਤੀਆਂ ਗਈਆਂ ਯਾਤਰਾਵਾਂ ਕਾਫੀ ਲਾਭਦਾਇਕ ਰਹਿਣਗੀਆਂ। ਇਨਵੈਸਟਮੈਂਟ ਲਈ ਵੀ ਸਮਾਂ ਵਧੀਆ ਹੈ। ਕਿਸੇ ਵੱਡੇ ਪ੍ਰੋਜੈਕਟ ਵਿੱਚ ਕੁੰਭ ਰਾਸ਼ੀ ਵਾਲੇ ਇਨਵੈਸਟਮੈਂਟ ਕਰ ਸਕਦੇ ਹਨ। ਨਵੀਂ ਪ੍ਰਾਪਰਟੀ ਖਰੀਦਣ ਦੇ ਵੀ ਯੋਗ ਬਣਨਗੇ। ਆਰਥਿਕ ਸਥਿਤੀ ਵੀ ਹੌਲੀ-ਹੌਲੀ ਮਜ਼ਬੂਤ ਹੁੰਦੀ ਚਲੀ ਜਾਵੇਗੀ। ਇਨਕਮ ਦੇ ਨਵੇਂ ਸਾਧਨ ਬਣਨਗੇ ਤੇ ਤੁਹਾਡੀ ਪਾਵਰ ਸਟਰੋਂਗ ਰਹੇਗੀ। 2026 ਵਿੱਚ ਸ਼ਨੀ ਦੇਵ, ਗੁਰੂ, ਸ਼ੁੱਕਰ ਗ੍ਰਹਿ ਦੀ ਜੋ ਕਿਰਪਾ ਹੈ, ਉਸ ਨਾਲ ਤੁਸੀਂ ਆਪਣੀਆਂ ਇੱਛਾਵਾਂ ਦੀ ਪੂਰਤੀ ਕਰ ਪਾਓਗੇ। ਵਿਦੇਸ਼ ਯਾਤਰਾ ਜਾਂ ਘੁੰਮਣ ਫਿਰਨ ਦੇ ਮੌਕੇ ਵੀ ਮਿਲਣਗੇ ਤੇ ਵਿਦੇਸ਼ ਵਿੱਚ ਸੈਟਲ ਹੋਣ ਦਾ ਮੌਕਾ ਵੀ ਮਿਲ ਸਕਦਾ ਹੈ। ਵਿਦੇਸ਼ ਵਿੱਚ ਬੈਠਾ ਕੋਈ ਮਿੱਤਰ ਜਾਂ ਤੁਹਾਡਾ ਕੋਈ ਰਿਲੇਟਿਵ ਤੁਹਾਡੀ ਭਰਪੂਰ ਮਦਦ ਕਰਨ ਵਾਲਾ ਹੈ। ਵਿਦੇਸ਼ ਤੋਂ ਕੋਈ ਖੁਸ਼ਖਬਰੀ ਵੀ ਤੁਹਾਨੂੰ ਮਿਲ ਸਕਦੀ ਹੈ। ਕੋਈ ਲਗਜ਼ਰੀ ਆਈਟਮ ਇਸ ਸਾਲ ਤੁਸੀਂ ਖਰੀਦ ਸਕਦੇ ਹੋ। ਨੌਕਰੀ ਅਤੇ ਸਮਾਜਿਕ ਰੁਤਬਾ, ਸਮਾਜ ਵਿੱਚ ਤੁਹਾਡਾ ਸਟੇਟਸ ਵਧਣ ਵਾਲਾ ਹੈ। ਜੇ ਤੁਸੀਂ ਨੌਕਰੀ ਕਰਦੇ ਹੋ ਤਾਂ ਪ੍ਰਮੋਸ਼ਨ ਅਤੇ ਇਨਕਮ ਦੇ ਯੋਗ ਬਣਨਗੇ। ਮਨਚਾਹੀ ਜਗ੍ਹਾ ਤੇ ਪੋਸਟਿੰਗ ਪਾਉਣ ਵਿੱਚ ਤੁਸੀਂ ਕਾਮਯਾਬ ਰਹਿ ਸਕਦੇ ਹੋ। ਤੁਹਾਡੇ ਸੀਨੀਅਰ ਅਫਸਰ ਤੁਹਾਡੇ ਤੇ ਮਿਹਰਬਾਨ ਰਹਿਣ ਵਾਲੇ ਹਨ। ਪ੍ਰਾਈਵੇਟ ਸੈਕਟਰ ਵਿੱਚ ਕੰਮ ਕਰ ਰਹੇ ਲੋਕ ਬਿਹਤਰ ਪੈਕੇਜ ਤੇ ਕਿਸੇ ਵੱਡੀ ਕੰਪਨੀ ਵਿੱਚ ਜਾ ਸਕਦੇ ਹਨ। ਜੋ ਬੇਰੁਜ਼ਗਾਰ ਹਨ, ਉਹਨਾਂ ਲਈ ਰੁਜ਼ਗਾਰ ਦੀ ਖਿੜਕੀ ਖੁੱਲ੍ਹ ਸਕਦੀ ਹੈ। ਦੇਵ ਗੁਰੂ ਬ੍ਰਹਿਸਪਤੀ ਦੀ ਸ਼ੁਭ ਦ੍ਰਿਸ਼ਟੀ ਨਾਲ ਤੁਹਾਨੂੰ ਕਿਸਮਤ ਦਾ ਪੂਰਾ ਸਾਥ ਮਿਲੇਗਾ। ਅਚਾਨਕ ਧਨ ਲਾਭ ਦੇ ਯੋਗ ਬਣਨਗੇ। ਬੈਂਕ ਬੈਲੈਂਸ ਵਿੱਚ ਵਾਧਾ ਹੋਵੇਗਾ। ਤੁਹਾਡੀ ਪਰਸਨੈਲਿਟੀ ਨਿਖਰ ਕੇ ਸਾਹਮਣੇ ਆਵੇਗੀ। ਤੁਹਾਡਾ ਮਨੋਬਲ ਮਜ਼ਬੂਤ ਹੋਵੇਗਾ ਤੇ ਲੋਕ ਤੁਹਾਡੇ ਨਾਲ ਕਨੈਕਟ ਕਰਨਗੇ। ਸੇਲਸ, ਮਾਰਕੀਟ, ਵਕਾਲਤ, ਐਜੂਕੇਸ਼ਨ, ਇੰਪੋਰਟ ਅਤੇ ਐਕਸਪੋਰਟ ਅਤੇ ਲਿਸਨਿੰਗ ਦਾ ਕਾਰਜ ਕਰ ਰਹੇ ਕੁੰਭ ਰਾਸ਼ੀ ਦੇ ਲੋਕਾਂ ਲਈ ਇਹ ਸਮਾਂ ਬਹੁਤ ਹੀ ਪੋਜ਼ੀਟਿਵ ਰਹਿਣ ਵਾਲਾ ਹੈ। ਮੀਡੀਆ ਅਤੇ ਐਂਟਰਟੇਨਮੈਂਟ ਨਾਲ ਜੁੜੇ ਲੋਕਾਂ ਨੂੰ ਕੋਈ ਵੱਡੀ ਉਪਲਬਧੀ ਹਾਸਲ ਹੋ ਸਕਦੀ ਹੈ। ਨੌਕਰੀ ਵਿੱਚ ਪਰਿਵਰਤਨ ਅਤੇ ਨਵੀਂ ਨੌਕਰੀ ਮਿਲਣ ਦੇ ਪ੍ਰਬਲ ਯੋਗ ਵੀ ਬਣਨਗੇ। ਇਸ ਸਾਲ ਤੁਸੀਂ ਜੋ ਵੀ ਫੈਸਲਾ ਲਓਗੇ, ਉਸ ਵਿੱਚ ਤੁਸੀਂ ਸਫਲ ਰਹੋਗੇ। ਵਿਦਿਆਰਥੀ ਅਤੇ ਸਿੱਖਿਆ ਲਈ ਦੱਸ ਦਈਏ, ਕੁੰਭ ਰਾਸ਼ੀ ਦੇ ਲਈ 2026 ਕਾਫੀ ਫੇਵਰੇਬਲ ਰਹਿਣ ਵਾਲਾ ਹੈ। ਵਿਦੇਸ਼ ਜਾ ਕੇ ਸਟੱਡੀ ਕਰਨ ਦੀ ਤੁਹਾਡੀ ਇੱਛਾ ਪੂਰੀ ਹੋ ਸਕਦੀ ਹੈ। ਕੰਸਟਰਕਸ਼ਨ ਅਤੇ ਰੀਅਲ ਅਸਟੇਟ ਨਾਲ ਜੁੜੇ ਲੋਕਾਂ ਲਈ ਹੁਣ ਇਹ ਸਮਾਂ ਬਹੁਤ ਹੀ ਸ਼ਾਨਦਾਰ ਰਹਿਣ ਵਾਲਾ ਹੈ। ਸਿੱਖਿਆ ਅਤੇ ਗਿਆਨ ਦੇ ਖੇਤਰ ਵਿੱਚ ਤੁਹਾਡੀ ਦਿਲਚਸਪੀ ਵਧੇਗੀ। ਜੇਕਰ ਤੁਸੀਂ ਕਿਸੇ ਕੰਪੀਟੀਸ਼ਨ ਦੀ ਤਿਆਰੀ ਕਰ ਰਹੇ ਹੋ ਤਾਂ ਸਫਲਤਾ ਤੁਹਾਡੇ ਕਦਮ ਚੁੰਮੇਗੀ। ਤੁਸੀਂ ਪੂਰੇ ਕੌਨਫੀਡੈਂਸ ਦੇ ਨਾਲ ਅੱਗੇ ਵਧੋਗੇ। ਔਖੇ ਲੱਗ ਰਹੇ ਵਿਸ਼ਿਆਂ ਵਿੱਚ ਤੁਸੀਂ ਆਪਣਾ ਬੈਸਟ ਨਤੀਜਾ ਦਿਓਗੇ। ਧਰਮ ਕਰਮ ਦੇ ਮਾਮਲਿਆਂ ਵਿੱਚ ਤੁਹਾਡੀ ਰੁਚੀ ਵਧੇਗੀ ਅਤੇ ਘਰ ਤੇ ਕਿਸੇ ਧਾਰਮਿਕ ਕਾਰਜ ਦਾ ਆਯੋਜਨ ਤੁਸੀਂ ਕਰਵਾ ਸਕਦੇ ਹੋ। ਤੁਹਾਡੇ ਕੈਰੀਅਰ ਵਿੱਚ ਤੇਜ਼ੀ ਆਵੇਗੀ। ਕਿਸਮਤ ਦੇ ਬੰਦ ਦਰਵਾਜ਼ੇ ਖੁੱਲ੍ਹ ਜਾਣਗੇ। ਦੇਵਗੁਰੂ ਬ੍ਰਹਿਸਪਤੀ ਦੀ ਕਿਰਪਾ ਨਾਲ ਤੁਹਾਨੂੰ ਪਰਿਵਾਰ ਦੇ ਬਜ਼ੁਰਗ ਮੈਂਬਰਾਂ ਦਾ ਪੂਰਾ ਆਸ਼ੀਰਵਾਦ ਮਿਲੇਗਾ, ਪੂਰਾ ਸਹਿਯੋਗ ਮਿਲੇਗਾ। ਬੁੱਧ ਅਤੇ ਸ਼ੁੱਕਰ ਗ੍ਰਹਿ ਤੁਹਾਨੂੰ ਲਗਜ਼ਰੀ ਲਾਈਫ ਦੇਣਗੇ, ਯਾਨੀ ਭੌਤਿਕ ਖੁਸ਼ੀਆਂ, ਵਾਹਨ ਸੁੱਖ, ਨਵੇਂ ਘਰ ਦਾ ਸੁੱਖ ਅਤੇ ਨਵੀਂ ਪ੍ਰਾਪਰਟੀ ਬਣਾਉਣ ਵਿੱਚ ਤੁਸੀਂ ਕਾਮਯਾਬ ਹੋ ਸਕਦੇ ਹੋ। ਇਸ ਸਾਲ ਤੁਸੀਂ ਜਿਨ੍ਹਾਂ ਕਾਰਜਾਂ ਨੂੰ ਪੂਰਾ ਨਹੀਂ ਕਰ ਪਾਏ ਹੋ, ਜਿਨ੍ਹਾਂ ਯੋਜਨਾਵਾਂ ਨੂੰ ਤੁਸੀਂ ਅਜੇ ਤੱਕ ਪੂਰਾ ਨਹੀਂ ਕਰ ਪਾਏ ਹੋ, 2026 ਦਾ ਸਮਾਂ ਉਹਨਾਂ ਯੋਜਨਾਵਾਂ ਨੂੰ ਪੂਰਾ ਕਰਨ ਲਈ ਬਹੁਤ ਸ਼ਾਨਦਾਰ ਰਹਿਣ ਵਾਲਾ ਹੈ। ਸਾਰੇ ਗ੍ਰਹਿ ਮਿਲ ਕੇ ਤੁਹਾਡੇ ਤੇ ਮਿਹਰਬਾਨ ਰਹਿਣਗੇ ਅਤੇ ਸਮੇਂ-ਸਮੇਂ ਤੇ ਤੁਹਾਨੂੰ ਸਮੱਸਿਆਵਾਂ ਦੇ ਭੰਵਰ ਜਾਲ ਤੋਂ ਵੀ ਬਾਹਰ ਕੱਢਣਗੇ। ਤੁਸੀਂ ਆਪਣੇ ਪਰਿਸ਼ਰਮ ਨਾਲ ਆਪਣੀ ਚਲ ਅਤੇ ਅਚਲ ਸੰਪਤੀ ਵਿੱਚ ਵਾਧਾ ਕਰਨ ਵਿੱਚ ਕਾਮਯਾਬ ਰਹੋਗੇ। ਸਮਾਜ ਲਈ ਕੁਝ ਚੰਗਾ ਕਰਨ ਦਾ ਮੌਕਾ ਵੀ ਤੁਹਾਨੂੰ ਮਿਲੇਗਾ ਤੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਚੰਗਾ ਸਮਾਂ ਬੀਤੇਗਾ। ਕੁੰਭ ਰਾਸ਼ੀ ਵਿੱਚ ਦਸੰਬਰ ਦੀ ਸ਼ੁਰੂਆਤ ਤੱਕ ਰਾਹੂ ਗੋਚਰ ਕਰਦੇ ਰਹਿਣਗੇ ਤੇ ਰਾਹੂ ਦੇ ਪ੍ਰਭਾਵ ਨਾਲ ਤੁਹਾਡੇ ਵਿਰੋਧੀ ਤੁਹਾਡੇ ਅੱਗੇ ਟਿਕ ਨਹੀਂ ਪਾਉਣਗੇ, ਯਾਨੀ ਤੁਹਾਨੂੰ ਆਪਣੇ ਦੁਸ਼ਮਣਾਂ ਤੇ ਜਿੱਤ ਮਿਲੇਗੀ। ਕੋਰਟ ਕਚਹਿਰੀ ਦੇ ਮਾਮਲੇ ਵਿੱਚ ਰਾਹਤ ਮਿਲੇਗੀ, ਕਰਜ਼ਾ ਮੁਕਤੀ ਦਾ ਰਸਤਾ ਨਿਕਲੇਗਾ ਤੇ ਰੁਕੇ ਹੋਏ ਧਨ ਦੀ ਪ੍ਰਾਪਤੀ ਹੋਵੇਗੀ।
ਕੁੰਭ ਰਾਸ਼ੀ ਵਾਲਿਆਂ ਨੇ ਜੋ ਸਾਵਧਾਨੀਆਂ ਵਰਤਣੀਆਂ ਹਨ, ਉਹ ਹਨ ਜੀ, ਇੱਕ ਦੋ ਗੱਲਾਂ ਦਾ ਕੁੰਭ ਰਾਸ਼ੀ ਵਾਲਿਆਂ ਨੂੰ ਖਾਸ ਖਿਆਲ ਰੱਖਣਾ ਹੈ। ਰਿਸ਼ਤੇਦਾਰੀ ਵਿੱਚ ਉਧਾਰ ਦੇਣ ਅਤੇ ਕਰਜ਼ੇ ਦੇ ਲੈਣ ਦੇਣ ਤੋਂ ਬਚਣਾ ਹੈ, ਕਿਉਂਕਿ ਇਸ ਨਾਲ ਤੁਹਾਡੇ ਆਪਸੀ ਰਿਲੇਸ਼ਨ ਪ੍ਰਭਾਵਿਤ ਹੋ ਸਕਦੇ ਹਨ। ਵਾਹਨ ਸਾਵਧਾਨੀ ਨਾਲ ਚਲਾਉਣਾ ਹੈ। ਖਾਣ ਪੀਣ ਦਾ ਵੀ ਧਿਆਨ ਰੱਖਣਾ ਹੈ, ਕਿਉਂਕਿ ਮੋਟਾਪੇ ਦੀ ਸਮੱਸਿਆ ਆ ਸਕਦੀ ਹੈ ਜਾਂ ਪੇਟ ਜਾਂ ਡਾਈਜੈਸਟਿਵ ਸਿਸਟਮ ਪ੍ਰਭਾਵਿਤ ਹੋ ਸਕਦਾ ਹੈ। ਕੁੰਭ ਰਾਸ਼ੀ ਦੇ ਜੋ ਲੋਕ ਪੁਲਿਸ ਪ੍ਰਸ਼ਾਸਨ, sports, banking sector, IT sector, hospitality sector, real estate, print ਅਤੇ ਟੈਕਨੋਲੋਜੀ, ਇਲੈਕਟ੍ਰੋਨਿਕ ਮੀਡੀਆ, ਕਲਾ ਜਗਤ ਨਾਲ ਜੁੜੇ ਹਨ, ਉਹਨਾਂ ਨੂੰ ਕਾਫੀ ਉਪਲਬਧੀਆਂ ਹਾਸਲ ਹੋਣ ਵਾਲੀਆਂ ਹਨ। ਉਹਨਾਂ ਦਾ ਟੈਲੈਂਟ ਨਿਖਰ ਕੇ ਸਾਹਮਣੇ ਆਉਣ ਵਾਲਾ ਹੈ। ਸਿਵਲ ਸੇਵਾ ਵਿੱਚ ਕੈਰੀਅਰ ਤਲਾਸ਼ ਕਰ ਰਹੇ ਕੁੰਭ ਰਾਸ਼ੀ ਦੇ ਲੋਕਾਂ ਲਈ ਸਮਾਂ ਬਹੁਤ ਹੀ ਫੇਵਰੇਬਲ ਰਹਿਣ ਵਾਲਾ ਹੈ। ਜੇ ਹੈਲਥ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਲਈ ਹੈਲਥ ਲਈ ਥੋੜ੍ਹਾ ਉਤਾਰ ਚੜ੍ਹਾਅ ਵਾਲੀ ਸਥਿਤੀ ਰਹਿ ਸਕਦੀ ਹੈ। ਪੇਟ, ਪਾਚਨ ਤੰਤਰ, ਮੋਢੇ ਵਿੱਚ ਦਰਦ, ਜੋੜਾਂ ਦੀ ਸਮੱਸਿਆ ਥੋੜ੍ਹਾ ਪਰੇਸ਼ਾਨ ਕਰ ਸਕਦੀ ਹੈ। ਤੁਹਾਨੂੰ ਆਪਣੇ ਫਿਟਨੈਸ ਦਾ ਪੂਰਾ ਧਿਆਨ ਰੱਖਣਾ ਹੋਵੇਗਾ। ਜ਼ਿਆਦਾ ਤੋਂ ਜ਼ਿਆਦਾ ਪਾਣੀ ਦਾ ਸੇਵਨ ਕਰੋ, ਸਰੀਰ ਵਿੱਚ ਪਾਣੀ ਦੀ ਕਮੀ ਨਾ ਹੋਣ ਦਿਓ। ਤੁਹਾਨੂੰ ਨੀਂਦ ਪੂਰੀ ਲੈਣੀ ਹੈ ਅਤੇ ਤੁਹਾਨੂੰ ਇਹ ਜੋ ਨਸ਼ੀਲੇ ਪਦਾਰਥ ਹਨ, ਉਹਨਾਂ ਦੇ ਸੇਵਨ ਤੋਂ ਥੋੜ੍ਹੀ ਦੂਰੀ ਬਣਾ ਕੇ ਰੱਖਣੀ ਹੈ। ਵਰਕ ਪ੍ਰੈਸ਼ਰ ਦੀ ਵਜ੍ਹਾ ਨਾਲ ਥੋੜ੍ਹਾ ਤੁਸੀਂ ਮੈਂਟਲ ਪ੍ਰੈਸ਼ਰ ਮਹਿਸੂਸ ਕਰ ਸਕਦੇ ਹੋ, ਲੇਕਿਨ ਜੇ ਤੁਸੀਂ ਮੈਡੀਟੇਸ਼ਨ ਕਰੋਗੇ, ਯੋਗਾ ਕਰੋਗੇ, ਸੈਰ ਕਰੋਗੇ ਤਾਂ ਬਿਲਕੁਲ ਤੁਸੀਂ ਫਿੱਟ ਰਹਿਣ ਵਾਲੇ ਹੋ। ਕੁੰਭ ਰਾਸ਼ੀ ਵਾਲੀਆਂ ਔਰਤਾਂ ਨੂੰ 2026 ਵਿੱਚ ਕਈ ਉਪਲਬਧੀਆਂ ਹਾਸਲ ਹੋ ਸਕਦੀਆਂ ਹਨ। ਘੁੰਮਣ ਫਿਰਨ ਦੇ ਮੌਕੇ ਮਿਲਣਗੇ। ਜੇ ਕੋਈ ਨਵਾਂ ਸਟਾਰਟਅਪ ਕੁੰਭ ਰਾਸ਼ੀ ਦੀਆਂ ਔਰਤਾਂ ਸ਼ੁਰੂ ਕਰਨਾ ਚਾਹੁੰਦੀਆਂ ਹਨ ਜਾਂ ਵਰਕ ਫਰੋਮ ਹੋਮ ਕਰਨਾ ਚਾਹੁੰਦੀਆਂ ਹਨ ਤਾਂ ਮਨਚਾਹੀ ਸਫਲਤਾ ਮਿਲਣ ਦੇ ਯੋਗ ਬਣਦੇ ਦਿਖਾਈ ਦੇ ਰਹੇ ਹਨ। ਤੁਸੀਂ ਆਪਣਾ ਕੈਰੀਅਰ ਬਦਲਣ ਦਾ ਜੋਖਮ ਵੀ ਉਠਾ ਸਕਦੀਆਂ ਹੋ। ਤੁਹਾਡੀ ਮਿਹਨਤ ਰੰਗ ਲਿਆਵੇਗੀ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ 2026 ਦੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।